ਜਦੋਂ ਤੁਹਾਡੇ ਉੱਤੇ ਰਿਸਪੌਂਸਿਬਿਲਿਟੀਜ਼ ਹੁੰਦੀਆਂ, ਫਿਰ ਤੁਹਾਨੂੰ ਬਹੁਤ ਸੋਚ ਸਮਝ ਕੇ ਕੰਮ ਕਰਨਾ ਪੈਂਦਾ। ਇਕੱਲਾ ਬੰਦਾ ਹੁੰਦਾ ਉਹ ਤਾਂ ਚਲੋ, ਕਿਉਂਕਿ ਪੈਸਾ ਵੀ ਬਹੁਤ ਮਾਇਨੇ ਰੱਖਦਾ ਜੀ ਜ਼ਿੰਦਗੀ ਦੇ ਵਿੱਚ, ਹੈ ਨਾ। ਸੋ ਹਮੇਸ਼ਾ ਮੈਨੂੰ ਨਹੀਂ ਲੱਗਦਾ ਹਰ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਹੁੰਦਾ, ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਪੜਾਅ ਆਉਂਦੇ ਨੇ ਕਿ ਜਿੱਥੇ ਤੁਹਾਨੂੰ ਉਹ ਕੰਪਰੋਮਾਈਜ਼ ਵੀ ਕਰਨਾ ਪੈ ਜਾਂਦਾ, ਪੈ ਸਕਦਾ। ਪਰ ਮੈਂ ਸਾਰਿਆਂ ਨੂੰ ਕਹਿੰਦਾ, ਜਿੰਨੀ ਦੇਰ ਤੱਕ ਤਾਂ ਫਾਈਟ ਕਰ ਸਕਦੇ ਨੇ ਜੀ ਕਰੋ, ਬਾਕੀ ਉਹ ਤੋਂ ਬਾਅਦ ਹਰ ਇੱਕ ਦੀ ਪਰਸਨਲ ਸਿਚੁਏਸ਼ਨ ਦੇ ਹਿਸਾਬ ਨਾਲ ਡਿਸੀਜਨ ਲੈਣਾ ਹੁੰਦਾ। ਸੋ ਮੂਡ 'ਤੇ ਜਿਵੇਂ ਤੁਸੀਂ ਗੱਲ ਕੀਤੀ ਸੀ, ਮੈਂ ਮੌਕੇ ਦੇ ਹਿਸਾਬ ਨਾਲ ਸਕ੍ਰਿਪਟ ਚੂਜ਼ ਕਰਦਾ ਜੀ। ਠੰਡ ਤੇ ਬੇਇੱਜ਼ਤੀ ਜਿੰਨੀ ਮਹਿਸੂਸ ਕਰੋ ਉਨੀ ਲੱਗਦੀ ਹੈ। ਸੋ ਗਰਮੀ ਦੇ ਵਿੱਚ ਵੀ ਜੀ ਜੇ ਆਪਾਂ ਮਹਿਸੂਸ ਕਰੀਏ ਤਾਂ ਗਰਮੀ ਲੱਗੂਗੀ। ਜੇ ਆਪਾਂ ਮੈਂ ਉਦੋਂ ਫੀਲ ਕਰਦਾ ਸੀ ਵੀ ਸਰਦੀਆਂ ਨੇ, ਕਿਉਂਕਿ ਇੱਕ ਐਜ਼ ਐਨ ਐਕਟਰ ਵੀ ਤੇ ਪਰਸਨਲੀ ਵੀ ਜਦੋਂ ਤੁਸੀਂ ਜੇ ਸਵੈਟਰ ਵੀ ਪਾਇਆ, ਟਰਸਟ ਮੀ, ਤੁਸੀਂ ਉਹ ਕਦੇ ਕੋਸ਼ਿਸ਼ ਕਰਕੇ ਰੱਖਿਓ ਵੀ ਹੁਣੀ ਘਰੇ ਜਾ ਕੇ ਗਰਮੀ ਦੇ ਵਿੱਚ ਤੁਸੀਂ ਸਵੈਟਰ ਪਾ ਲਿਓ, ਕੋਟੀ ਪਾ ਲਿਓ। ਜੇ ਤੁਸੀਂ ਮੈਂਟਲੀ ਇੰਨੇ ਕਨੈਕਟ ਹੋ ਗਏ ਨਾ ਵੀ ਮੈਂ ਸਰਦੀਆਂ ਦੇ ਵਿੱਚ ਬੈਠੀ ਹਾਂ, ਤੁਹਾਨੂੰ ਪਸੀਨੇ ਦੀ ਇੱਕ ਬੂੰਦ ਨਹੀਂ ਆਊਗੀ। ਮੈਂ ਆਪਣੇ ਆਪ ਤੇ ਪ੍ਰੈਕਟਿਸ ਕੀਤੀ ਸੀ ਜੀ, ਜਦੋਂ ਬਹਿਣਾ ਸੀਗਾ ਮੈਂ ਕਦੇ ਸੋਚਿਆ ਨਹੀਂ ਵੀ ਮੈਂ ਗਰਮੀ ਦੇ ਵਿੱਚ ਬੈਠਿਆ ਹੋਇਆ ਵੀ ਅਸੀਂ ਸਵੈਟਰ ਪਾਏ ਨੇ, ਕਿਉਂਕਿ ਹੁੰਦਾ ਤਾਂ ਔਖਾ ਹੀ ਹੈ ਜੀ, ਪਰ ਉਹਦਾ ਕੋਈ ਚਾਰਾ ਨਹੀਂ ਸੀਗਾ, ਚਾਰਾ ਤਾਂ ਕਰ ਨਹੀਂ ਸੀ ਸਕਦੇ। ਸੋ ਇਸ ਗੱਲ ਕਰਕੇ ਵੀ ਮੈਨੂੰ ਕਦੇ ਇਹ ਮਹਿਸੂਸ ਨਹੀਂ ਹੋਇਆ ਜੀ ਵੀ ਬਹੁਤ ਗਰਮੀ ਲੱਗ ਰਹੀ ਹੈ, ਆਹ ਹੋਇਆ ਹੈ ਨਾ। ਨਹੀਂ ਤਾਂ ਬੰਦੇ ਦੀ ਊਂ ਪਿੱਤ ਹੋ ਜਾਂਦੀ ਹੈ ਗਰਮੀਆਂ ਦੇ ਵਿੱਚ ਜੇ ਤੁਸੀਂ ਉਦੋਂ, ਪਰ ਇਹੋ ਜਿਹਾ ਕੁਛ ਨਹੀਂ ਹੋਇਆ ਜੀ। ਮੈਂ ਉਸ ਫੇਜ਼ ਨੂੰ ਬਹੁਤ ਇੰਜੋਏ ਕੀਤਾ। ਸੰਗਰਾਂਦ ਦਾ ਮਤਲਬ ਜਿਹੜਾ ਸੀ ਆਪਾਂ ਕਹਿੰਦੇ ਆਂਗੇ ਵੀ ਇਹ ਜ਼ਿੰਦਗੀ ਦਾ ਉਹ ਤਿਉਹਾਰ ਹੈ, ਹੈ ਨਾ ਜੀ, ਜਿਹਦੇ ਵਿੱਚ ਆਪਾਂ ਇੱਕ ਨਵੀਂ ਸ਼ੁਰੂਆਤ ਦੀ ਕਾਮਨਾ ਕਰਦੇ ਹਾਂ। ਦੇਸੀ ਮਹੀਨਿਆਂ ਦੇ ਹਿਸਾਬ ਨਾਲ ਜਦੋਂ ਪਹਿਲਾ ਦਿਨ ਹੁੰਦਾ, ਮਹੀਨਾ ਚੜ੍ਹਦਾ, ਤਾਂ ਪਹਿਲੇ ਦਿਨ ਸੰਗਰਾਂਦ ਮਨਾਈ ਜਾਂਦੀ ਹੈ ਤਾਂ ਕਿ ਸਾਡਾ ਪੂਰਾ ਮਹੀਨਾ ਸੁੱਖ ਸਾਂਦ ਦੇ ਨਾਲ ਵਧੀਆ ਬੀਤੇ। ਸੋ ਉਹੀ ਇਹ ਸਾਡੀ ਫਿਲਮ ਦੀ ਕਹਾਣੀ ਨੂੰ ਜ਼ਿੰਦਗੀ ਦੇ ਨਾਲ ਰਿਲੇਟ ਕਰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਆ ਰਹੀ ਹੈ ਸੰਗਰਾਂਦ, ਜਿਸ ਦਾ ਬਹੁਤ ਖੂਬਸੂਰਤ ਟ੍ਰੇਲਰ ਅਸੀਂ ਸਾਰਿਆਂ ਨੇ ਹੁਣੇ ਦੇਖਿਆ ਹੈ ਤੇ ਫਿਲਮ ਦੇ ਸੁਪਰਸਟਾਰ ਯਾਨੀ ਕਿ gavie chahal ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਹਾਂ ਫਿਲਮ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਹਾਲ ਚਾਲ?
ਚੜ੍ਹਦੀ ਕਲਾ ਜੀ।
ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਚੜ੍ਹਦੀ ਕਲਾ ਜੀ।
ਵਧੀਆ ਚੱਲ ਰਹੀ ਹੈ?
ਹਾਂਜੀ, ਬਹੁਤ ਵਧੀਆ।
ਅੱਛਾ, ਕਿਵੇਂ ਦਾ ਲੱਗ ਰਿਹਾ, ਕਿਵੇਂ ਦਾ ਰਿਸਪੌਂਸ ਤੁਸੀਂ ਫੀਲ ਕੀਤਾ ਹੈ ਫਾਈਨਲੀ, ਹਨਾ, ਜਿਹਦਾ ਤੁਸੀਂ ਮਿਹਨਤ ਕੀਤੀ ਹੈ, ਇੰਨੇ ਟਾਈਮ ਤੋਂ ਕੰਮ ਕੀਤਾ ਹੈ, ਸੰਗਰਾਂਦ ਉਹਦਾ ਟ੍ਰੇਲਰ ਸਾਰਿਆਂ ਨੇ ਦੇਖਿਆ ਹੈ ਤੇ ਸਾਰੇ ਹੁਣ ਕੰਪਲੀਮੈਂਟਸ ਤਾਂ ਦੇ ਹੀ ਰਹੇ ਹੈ, ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਵਧੀਆ ਜੀ, ਮਾਣ ਮਹਿਸੂਸ ਹੁੰਦਾ ਕਿਉਂਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ, ਉਹ ਮਿਹਨਤ ਦਾ ਜਦੋਂ ਤੁਹਾਨੂੰ ਫਲ ਮਿਲ ਜੇ ਤਾਂ ਖੁਸ਼ੀ ਹੁੰਦੀ ਆ। ਪਹਿਲਾਂ ਕਿਉਂਕਿ ਜਦੋਂ ਸਾਡਾ ਟੀਜ਼ਰ ਆਇਆ ਸੀ, ਇੰਨਾ ਜ਼ਿਆਦਾ ਲੋਕਾਂ ਨੇ ਪਿਆਰ ਦਿੱਤਾ, ਤਾਂ ਫਿਰ ਐਂ ਲੱਗਦਾ ਸੀ ਵੀ ਜਦੋਂ ਟ੍ਰੇਲਰ ਆਊਗਾ ਵੀ ਉਹਦਾ ਕੀ ਰਿਸਪੌਂਸ ਹੋਊਗਾ। ਸੋ ਸਾਰਿਆਂ ਦਾ ਜੀ ਧੰਨਵਾਦ ਕਿ ਇੰਨਾ ਜ਼ਿਆਦਾ ਤੁਸੀਂ ਪਿਆਰ ਦਿੱਤਾ।
ਜੀ, ਸੰਗਰਾਂਦ ਸ਼ਬਦ ਨਾ ਆਪਣੇ ਆਪ 'ਚ ਇੱਕ ਬਹੁਤ ਪਾਵਰਫੁਲ ਹੈ, ਹਨਾ, ਬਹੁਤ ਸੋਹਣਾ ਖੂਬਸੂਰਤ ਟਾਈਟਲ ਹੈ। ਇੱਕ ਪੋਜ਼ਿਟਿਵਿਟੀ ਜੀ ਆਉਂਦੀ ਹੈ ਸੁਣ ਕੇ ਹੀ ਆਪਣੇ ਆਪ ਨੂੰ, ਹਨਾ। ਜਦੋਂ ਘਰ ਦੇ ਕਹਿੰਦੇ ਅੱਜ ਸੰਗਰਾਂਦ ਹੈ, ਮਨ ਚਾਹੁੰਦਾ ਹੈ ਗੁਰਦੁਆਰੇ ਜਾਈਏ, ਮੰਦਿਰ ਜਾਈਏ, ਮੱਥਾ ਟੇਕੀਏ, ਤੇ ਜਦੋਂ ਤੁਹਾਨੂੰ ਪਤਾ ਲੱਗਿਆ ਫਿਲਮ ਦਾ ਟਾਈਟਲ ਸੰਗਰਾਂਦ ਰੱਖਿਆ ਗਿਆ ਹੈ, ਤੇ ਹਰ ਕਿਸੇ ਦੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸ਼ਬਦ ਦੇ ਮਾਇਨੇ ਅਲੱਗ-ਅਲੱਗ ਹੁੰਦੇ ਆ, ਤੁਸੀਂ ਇਸ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਬਹੁਤ ਵਧੀਆ ਜੀ, ਬਹੁਤ ਪੋਜ਼ਿਟਿਵ ਤੇ ਬਹੁਤ ਵੱਡਾ ਟਾਈਟਲ ਹੈਗਾ। ਜਦੋਂ ਪਹਿਲੀ ਵਾਰੀ ਸੰਗਰਾਂਦ ਸੁਣਿਆ ਸੀਗਾ ਸ਼ਬਦ ਇਹ ਹੈ ਨਾ ਵੀ ਆਪਾਂ ਫਿਲਮ ਦਾ ਟਾਈਟਲ ਇਹ ਰੱਖਾਂਗੇ, ਕਿਉਂਕਿ ਇਹ ਵੈਸੇ ਵੀ ਢੁਕਦਾ ਬਹੁਤ ਹੈ। ਸੰਗਰਾਂਦ ਦਾ ਮਤਲਬ ਜਿਹੜਾ ਸੀ ਆਪਾਂ ਕਹਿੰਦੇ ਆਂਗੇ ਵੀ ਇਹ ਜ਼ਿੰਦਗੀ ਦਾ ਉਹ ਤਿਉਹਾਰ ਹੈ, ਹੈ ਨਾ, ਜਿਹਦੇ ਵਿੱਚ ਆਪਾਂ ਇੱਕ ਨਵੀਂ ਸ਼ੁਰੂਆਤ ਦੀ ਕਾਮਨਾ ਕਰਦੇ ਹਾਂ। ਦੇਸੀ ਮਹੀਨਿਆਂ ਦੇ ਹਿਸਾਬ ਨਾਲ ਜਦੋਂ ਪਹਿਲਾ ਦਿਨ ਹੁੰਦਾ, ਮਹੀਨਾ ਚੜ੍ਹਦਾ, ਤਾਂ ਪਹਿਲੇ ਦਿਨ ਸੰਗਰਾਂਦ ਮਨਾਈ ਜਾਂਦੀ ਹੈ ਤਾਂ ਕਿ ਸਾਡਾ ਪੂਰਾ ਮਹੀਨਾ ਸੁੱਖ ਸਾਂਦ ਦੇ ਨਾਲ ਵਧੀਆ ਬੀਤੇ। ਸੋ ਉਹੀ ਇਹ ਸਾਡੀ ਫਿਲਮ ਦੀ ਕਹਾਣੀ ਨੂੰ ਜ਼ਿੰਦਗੀ ਦੇ ਨਾਲ ਰਿਲੇਟ ਕਰਦਾ ਹੈ ਵੀ ਨਵੀਆਂ ਰੁੱਤਾਂ, ਨਵੀਆਂ ਪੈੜਾਂ, ਨਵਾਂ ਮਹੀਨਾ ਚੜ੍ਹਿਆ ਹੈਗਾ, ਜ਼ਿੰਦਗੀ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਨਵੀਆਂ ਖੁਸ਼ੀਆਂ ਲੈ ਕੇ ਆਵੇ। ਸੋ ਜਦੋਂ ਮਤਲਬ ਵੀ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ ਵੀ ਜਦੋਂ ਮੈਨੂੰ ਇਹ ਟਾਈਟਲ ਪਤਾ ਲੱਗਿਆ ਵੀ ਆਪਾਂ ਸੰਗਰਾਂਦ ਰੱਖਦੇ ਹਾਂ, ਮੈਂ ਨਾਲ ਦੀ ਨਾਲ ਰਜਿਸਟਰ ਕਰਵਾਤਾ ਸੀਗਾ। ਸੋ ਇੱਕ ਬਹੁਤ ਪੋਜ਼ਿਟਿਵ ਇੱਕ ਫੀਲ ਆਈ ਸੰਗਰਾਂਦ ਨੂੰ ਸੁਣ ਕੇ।
ਤੇ ਤੁਸੀਂ ਸੰਗਰਾਂਦ ਵਾਲੇ ਦਿਨ ਕੀ ਕਰਦੇ ਹੋ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਦਾ ਸ਼ੁਕਰ ਕਰੀਦਾ, ਹਰ ਰੋਜ਼ ਹੀ ਕਰੀਦਾ, ਤੇ ਸੰਗਰਾਂਦ ਵਾਲੇ ਦਿਨ ਉਸ ਦਿਨ ਵੀ ਜੀ, ਤੇ ਬਸ ਵੀ ਸਾਰਿਆਂ ਦੀਆਂ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਜੀ ਖੁਸ਼ੀਆਂ ਲੈ ਕੇ ਆਉਣ।
ਕਹਾਣੀਆਂ ਤਾਂ ਆਮ ਸ਼ੋਰ ਤੁਹਾਡੇ ਕੋਲ ਬਹੁਤ ਆਉਂਦੀਆਂ ਹੋਣਗੀਆਂ, ਤੁਸੀਂ ਹਨਾ ਬਹੁਤ ਚੂਜ਼ੀ ਹੋ, ਚਾਹੇ ਅਸੀਂ ਤੁਹਾਨੂੰ ਬਾਲੀਵੁੱਡ ਦੀ ਫਿਲਮਾਂ 'ਚ ਦੇਖ ਲਈਏ ਜਾਂ ਤੁਹਾਨੂੰ ਪੰਜਾਬੀ ਫਿਲਮਾਂ 'ਚ ਦੇਖ ਲਈਏ, ਸਿਲੈਕਟਿਵ ਜਿਹਾ ਰੋਲ ਕਰਦੇ ਹੋ, ਸਿਲੈਕਟਿਵ ਜਿਹਾ ਕੰਮ ਕਰਦੇ ਹੋ। gavie chahal ਨੂੰ ਪਰਸਨਲੀ ਸਿਲੈਕਟਿਵ ਕੰਮ ਕਰਨਾ ਪਸੰਦ ਹੈ ਜਾਂ ਫਿਰ ਮੂਡ ਤੇ ਡਿਪੈਂਡ ਰਹਿੰਦਾ ਸਭ ਕੁਝ?
ਮੂਡ ਤੇ ਨਹੀਂ ਜੀ, ਮੌਕੇ ਦੇ ਉੱਤੇ ਡਿਪੈਂਡ ਕਰਦਾ ਹੈ। ਮੈਂ ਹਮੇਸ਼ਾ ਕਹਿੰਦਾ ਜੀ, ਮੌਕਾ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਹਾਲਾਤ ਚੱਲ ਰਹੇ ਨੇ। ਜਦੋਂ ਤੁਹਾਡੇ ਉੱਤੇ ਰਿਸਪੌਂਸਿਬਿਲਿਟੀਜ਼ ਹੁੰਦੀਆਂ, ਫਿਰ ਤੁਹਾਨੂੰ ਬਹੁਤ ਸੋਚ ਸਮਝ ਕੇ ਕੰਮ ਕਰਨਾ ਪੈਂਦਾ। ਇਕੱਲਾ ਬੰਦਾ ਹੁੰਦਾ ਉਹ ਤਾਂ ਚਲੋ, ਕਿਉਂਕਿ ਪੈਸਾ ਵੀ ਬਹੁਤ ਮਾਇਨੇ ਰੱਖਦਾ ਜੀ ਜ਼ਿੰਦਗੀ ਦੇ ਵਿੱਚ, ਹੈ ਨਾ। ਸੋ ਹਮੇਸ਼ਾ ਮੈਨੂੰ ਨਹੀਂ ਲੱਗਦਾ ਹਰ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਹੁੰਦਾ, ਪਰ ਕਈ ਵਾਰੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਪੜਾਅ ਆਉਂਦੇ ਨੇ ਕਿ ਜਿੱਥੇ ਤੁਹਾਨੂੰ ਉਹ ਕੰਪਰੋਮਾਈਜ਼ ਵੀ ਕਰਨਾ ਪੈ ਜਾਂਦਾ, ਪੈ ਸਕਦਾ। ਪਰ ਮੈਂ ਸਾਰਿਆਂ ਨੂੰ ਕਹਿੰਦਾ ਜਿੰਨੀ ਦੇਰ ਤੱਕ ਤਾਂ ਫਾਈਟ ਕਰ ਸਕਦੇ ਨੇ ਜੀ ਕਰੋ, ਬਾਕੀ ਉਹ ਤੋਂ ਬਾਅਦ ਹਰ ਇੱਕ ਦੀ ਪਰਸਨਲ ਸਿਚੁਏਸ਼ਨ ਦੇ ਹਿਸਾਬ ਨਾਲ ਡਿਸੀਜਨ ਲੈਣਾ ਹੁੰਦਾ। ਸੋ ਮੂਡ ਤੇ ਜਿਵੇਂ ਤੁਸੀਂ ਗੱਲ ਕੀਤੀ ਸੀ, ਮੈਂ ਮੌਕੇ ਦੇ ਹਿਸਾਬ ਨਾਲ ਸਕ੍ਰਿਪਟ ਚੂਜ਼ ਕਰਦਾ ਜੀ।
ਜੀ, ਅੱਛਾ, ਤੁਸੀਂ ਕੀਤਾ ਕਦੀ ਪੈਸੇ ਲਈ ਸਿਰਫ ਕੰਮ ਕਿ ਹਾਂ ਹੁਣ ਮੈਨੂੰ ਨੀਡ ਹੈ, ਹੁਣ ਮੈਂ ਸਿਰਫ ਪੈਸੇ ਲਈ ਕੰਮ ਕਰ ਰਿਹਾ?
ਹਾਂਜੀ, ਬਹੁਤ ਵਾਰੀ ਕੀਤਾ ਹੈਗਾ ਗਾ, ਹਿੰਦੀ ਉੱਥੇ ਸਿਨੇਮੇ ਦੇ ਵਿੱਚ। ਸੋ ਮੈਂ 2 ਕੁ ਮਹੀਨੇ ਲੈ ਕੇ ਚੱਲਦਾ ਹੁੰਦਾ ਜੀ, ਮੈਨੂੰ ਪਤਾ ਵੀ ਮੇਰੇ ਆ 2 ਕੁ ਮਹੀਨੇ ਵਧੀਆ ਨਿਕਲ ਜਾਣਗੇ, ਇੰਨੇ ਕੁ ਪੈਸੇ ਹੈਗੇ ਨੇ। ਉਨੀ ਦੇਰ ਤੱਕ ਵਾਹਿਗੁਰੂ ਜੀ ਕੋਈ ਹੋਰ ਕੰਮ ਦੇ ਦਿੰਦੇ ਨੇ। ਪਰ ਕਈ ਵਾਰ ਇਹੋ ਜਿਹੇ ਮੌਕੇ ਆਏ ਨੇ ਕਿ ਨਹੀਂ ਕੰਮ ਮਿਲਿਆ ਹੈਗਾ, ਤਾਂ ਫਿਰ ਉਸ ਟਾਈਮ ਕਰਨਾ ਪੈਂਦਾ ਵੀ ਜਿਹੜਾ ਵੀ ਪੈਸਾ ਮਿਲ ਗਿਆ ਕਰ ਲਓ।
ਜੀ, ਫਿਲਮ ਦੀ ਕਹਾਣੀ ਤਾਂ ਹਜੇ ਸਾਨੂੰ ਹਨਾ ਟ੍ਰੇਲਰ ਤੋਂ ਇੰਨੀ ਕੁ ਸਮਝ ਆਈ ਹੈ, ਰਿਸ਼ਤਿਆਂ ਦੇ ਆਲੇ ਦੁਆਲੇ, ਰੁੱਤਾਂ ਦੇ ਆਲੇ ਦੁਆਲੇ ਹਨਾ, ਪੋਸਟਰ ਤੇ ਵੀ ਪੋਹ, ਮਾਘ, ਜੇਠ, ਇਹ ਸਭ ਕੁਛ ਹਨਾ ਲਿਖਿਆ ਹੋਇਆ ਹੈ।
ਜੀ।
ਤੇ gavie chahal ਨੂੰ ਪਰਸਨਲ ਜ਼ਿੰਦਗੀ ਦੇ ਵਿੱਚ ਕਿਹੜਾ ਹਨਾ ਦੇਸੀ ਮਹੀਨੇ ਦੇ ਹਿਸਾਬ ਨਾਲ ਕਿਹੜਾ ਉਹ ਪਸੰਦ ਹੈ, ਕਿਹੜੀ ਰੁੱਤ ਪਸੰਦ ਹੈ?
ਮੈਨੂੰ ਲੱਗਦਾ ਜੀ ਬਸੰਤ ਸਾਰਿਆਂ ਨੂੰ ਪਸੰਦ ਹੁੰਦੀ ਹੋਣੀ ਹੈ ਜੀ, ਖੁਸ਼ੀਆਂ ਵਾਲਾ ਮਾਹੌਲ ਹੁੰਦਾ।
ਖੁਸ਼ੀਆਂ ਜਿਹੇ ਵਾਲਾ ਮਾਹੌਲ ਹੁੰਦਾ ਹੈ।
ਹਾਂਜੀ, ਤੇ ਬਾਕੀ ਉਹ ਮੈਨੂੰ ਸਰਦੀਆਂ ਬਹੁਤ ਵਧੀਆ ਲੱਗਦੀਆਂ ਹੁੰਦੀਆਂ ਨੇ। ਸੋ ਹਰ ਇੱਕ ਮਹੀਨੇ ਦੀ ਆਪਣੀ ਇੱਕ ਖਾਸੀਅਤ ਹੈਗੀ ਹੈ, ਹਨਾ, ਪਰ ਬਸੰਤ ਦੇ ਵਿੱਚ ਵੀ ਐਨ ਰੰਗ ਖਿੜੇ ਖਿੜੇ ਤੁਹਾਡੀ ਅੱਖਾਂ ਨੂੰ ਸੋਹਣਾ ਲੱਗਦਾ, ਉਹ ਇੱਕ ਬਹੁਤ ਵਧੀਆ ਰੁੱਤ ਹੈਗੀ।
ਜੀ, ਜਿਵੇਂ ਨਾ ਡਾਇਰੈਕਟਰ ਸਾਹਿਬ ਨੇ ਨਾਲ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਗਰਮੀ ਦੇ ਵਿੱਚ ਗਰਮ ਕੱਪੜੇ ਪਾ ਕੇ, ਸਵੈਟਰ ਪਾ ਕੇ ਅੱਗ ਸੇਕਣੀ, ਉਹ ਜਿਹੜੇ ਸੀਨ ਸ਼ੂਟ ਕੀਤੇ ਨਾ, ਕਹਿੰਦੇ ਮੈਂ ਆਪਣੇ ਐਕਟਰਸ ਨੂੰ ਹੈਟਸ ਆਫ ਕਰਦਾ ਕਿ ਬਹੁਤ ਖੂਬਸੂਰਤੀ ਦੇ ਨਾਲ ਉਹਨਾਂ ਨੇ ਕੰਮ ਕੀਤਾ ਹੈ। ਰੀਅਲ ਆਰਟਿਸਟ ਦੀ ਪਛਾਣ ਹੀ ਉੱਥੋਂ ਹੁੰਦੀ ਹੈ ਕਿ ਆਪਣੇ ਜਿਹੜੇ ਉਹ ਫੀਲ ਕਰ ਰਹੇ ਅੰਦਰ, ਆਪਣੇ ਫੇਸ ਤੇ ਨਹੀਂ ਆਉਣ ਦੇਵੇ, ਤੇ ਤੁਸੀਂ ਉਹ ਸਭ ਕੁਝ ਹੈ ਨਾ ਰੀਅਲ ਦੇ ਵਿੱਚ ਹੰਡਾਇਆ ਹੈ ਫਿਲਮ ਦੇ ਰਾਹੀਂ। ਤੇ ਕੀ ਮਹਿਸੂਸ ਹੁੰਦਾ ਸੀ, ਮੈਂ ਜਾਣਨਾ ਚਾਹੁੰਦੀ ਹਾਂ, ਜਦੋਂ ਜੂਨ ਮਤਲਬ ਇੰਨੀ ਗਰਮੀ ਹੋਵੇ ਤੇ ਤੁਸੀਂ ਇੰਨੇ ਮੋਟੇ ਕੱਪੜੇ ਪਾਏ ਹੋਣ, ਤੁਹਾਨੂੰ ਅੱਗ ਸੇਕਣੀ ਪੈ ਜੇ, ਤੇ ਮਤਲਬ ਕੀ ਫੀਲਿੰਗਸ ਹੁੰਦੀਆਂ ਨੇ ਉਹ?
ਆਹ ਦੇਖੋ, ਔਖਾ ਤਾਂ ਹੁੰਦਾ ਜੀ, ਪਰ ਕੋਈ ਵੀ ਚੀਜ਼ ਹੈਗੀ ਹੈ, ਮੈਂ ਕਹਿੰਦਾ ਵੀ ਜਦੋਂ ਤੁਸੀਂ ਮਨ ਤੁਹਾਡਾ ਜੇ ਮੈਂਟਲੀ ਤੁਸੀਂ ਇੰਨੇ ਸਟਰੋਂਗ ਹੋ ਨਾ, ਤਾਂ ਉਹ ਚੀਜ਼ ਤੁਹਾਨੂੰ ਮਹਿਸੂਸ ਹੀ ਨਹੀਂ ਹੁੰਦੀ। ਜਿਵੇਂ ਆਪਣੇ ਇੱਕ ਕਹਿ ਦਿੰਦੇ ਨਾ ਵੀ ਠੰਡ ਤੇ ਬੇਇੱਜ਼ਤੀ ਜਿੰਨੀ ਮਹਿਸੂਸ ਕਰੋ ਉਨੀ ਲੱਗਦੀ ਹੈ। ਸੋ ਗਰਮੀ ਦੇ ਵਿੱਚ ਵੀ ਜੀ ਜੇ ਆਪਾਂ ਮਹਿਸੂਸ ਕਰੀਏ ਤਾਂ ਗਰਮੀ ਲੱਗੂਗੀ। ਜੇ ਆਪਾਂ ਮੈਂ ਉਦੋਂ ਫੀਲ ਕਰਦਾ ਸੀ ਵੀ ਸਰਦੀਆਂ ਨੇ, ਕਿਉਂਕਿ ਇੱਕ ਐਜ਼ ਐਨ ਐਕਟਰ ਵੀ ਤੇ ਪਰਸਨਲੀ ਵੀ ਜਦੋਂ ਤੁਸੀਂ ਜੇ ਸਵੈਟਰ ਵੀ ਪਾਇਆ, ਟਰਸਟ ਮੀ, ਤੁਸੀਂ ਉਹ ਕਦੇ ਕੋਸ਼ਿਸ਼ ਕਰਕੇ ਰੱਖਿਓ ਵੀ ਹੁਣੀ ਘਰੇ ਜਾ ਕੇ ਗਰਮੀ ਦੇ ਵਿੱਚ ਤੁਸੀਂ ਸਵੈਟਰ ਪਾ ਲਿਓ, ਕੋਟੀ ਪਾ ਲਿਓ। ਜੇ ਤੁਸੀਂ ਮੈਂਟਲੀ ਇੰਨੇ ਕਨੈਕਟ ਹੋ ਗਏ ਨਾ ਵੀ ਮੈਂ ਸਰਦੀਆਂ ਦੇ ਵਿੱਚ ਬੈਠੀ ਹਾਂ, ਤੁਹਾਨੂੰ ਪਸੀਨੇ ਦੀ ਇੱਕ ਬੂੰਦ ਨਹੀਂ ਆਊਗੀ, ਤੁਹਾਨੂੰ ਗਰਮੀ ਉਹ ਮਹਿਸੂਸ ਹੀ ਨਹੀਂ ਹੋਊ। ਸੋ ਉਹ ਚੀਜ਼ ਮੈਂ ਆਪਣੇ ਆਪ ਤੇ ਪ੍ਰੈਕਟਿਸ ਕੀਤੀ ਸੀ ਜੀ। ਜਦੋਂ ਬਹਿਣਾ ਸੀਗਾ, ਮੈਂ ਕਦੇ ਸੋਚਿਆ ਨਹੀਂ ਵੀ ਮੈਂ ਗਰਮੀ ਦੇ ਵਿੱਚ ਬੈਠਿਆ ਹੋਇਆ ਵੀ ਅਸੀਂ ਸਵੈਟਰ ਪਾਏ ਨੇ, ਕਿਉਂਕਿ ਹੁੰਦਾ ਤਾਂ ਔਖਾ ਹੀ ਹੈ ਜੀ, ਪਰ ਉਹਦਾ ਕੋਈ ਚਾਰਾ ਨਹੀਂ ਸੀਗਾ, ਚਾਰਾ ਤਾਂ ਕਰ ਨਹੀਂ ਸੀ ਸਕਦੇ। ਸੋ ਇਸ ਗੱਲ ਕਰਕੇ ਵੀ ਮੈਨੂੰ ਕਦੇ ਇਹ ਮਹਿਸੂਸ ਨਹੀਂ ਹੋਇਆ ਜੀ ਵੀ ਬਹੁਤ ਗਰਮੀ ਲੱਗ ਰਹੀ ਹੈ, ਆਹ ਹੋਇਆ, ਹੈ ਨਾ। ਨਹੀਂ ਤਾਂ ਬੰਦੇ ਦੇ ਊਂ ਪਿੱਤ ਹੋ ਜਾਂਦੀ ਹੈ ਗਰਮੀਆਂ ਦੇ ਵਿੱਚ ਜੇ ਤੁਸੀਂ ਉਦੋਂ, ਪਰ ਇਹੋ ਜਿਹਾ ਕੁਝ ਨਹੀਂ ਹੋਇਆ ਜੀ। ਮੈਂ ਉਸ ਫੇਜ਼ ਨੂੰ ਬਹੁਤ ਇੰਜੋਏ ਕੀਤਾ।
ਜੀ, ਕਿਉਂਕਿ ਐਕਟਰਸ ਲਈ ਨਾ ਫਿਲਮਾਂ ਦੇ ਵਿੱਚ ਜਦੋਂ ਕੰਮ ਕਰਦੇ, ਫਿਜ਼ੀਕਲੀ ਤਾਂ ਬੰਦੇ ਨੂੰ ਮੇਨਟੇਨ ਰੱਖਣਾ ਪੈਂਦਾ, ਮੈਂਟਲੀ ਵੀ ਬਹੁਤ ਜ਼ਿਆਦਾ ਤੁਹਾਡੇ ਤੇ ਹੁੰਦਾ, ਪ੍ਰੈਸ਼ਰ ਹੁੰਦਾ। ਹੁਣ ਤੁਹਾਡੇ ਵੱਖਰੇ ਵੱਖਰੇ ਸ਼ੇਡਸ ਦੇਖਣ ਨੂੰ ਮਿਲੇ, ਬਿਲਕੁਲ ਮਾਸੂਮ ਹੁੰਦਾ ਇੱਕ ਪਾਸੇ gavie chahal, ਦੂਸਰੇ ਪਾਸੇ ਇੱਕਦਮ ਐਗਰੈਸਿਵ ਹੈ ਨਾ। ਪੋਸਟਰ ਦੇ ਵਿੱਚ ਐਗਰੈਸ਼ਨ ਜਿਹੜੇ ਫੇਸ ਐਕਸਪ੍ਰੈਸ਼ਨ ਤੋਂ ਹੀ ਸਾਫ਼ ਜ਼ਾਹਿਰ ਹੋ ਰਿਹਾ, ਤੁਹਾਨੂੰ ਮੈਨੂੰ ਲੱਗਦਾ ਕੁਝ ਕਹਿਣ ਦੀ ਲੋੜ ਨਹੀਂ ਹੈਗੀ। ਤੇ ਉਹ ਜਿਹੜਾ ਟਰਾਂਸਫੋਰਮੇਸ਼ਨ ਤੁਸੀਂ ਆਪਣੇ ਅੰਦਰ ਕੀਤਾ, ਬਦਲਾਵ ਕੀਤਾ, ਕਿਉਂਕਿ ਬਹੁਤ ਸਾਰੀ ਚੀਜ਼ਾਂ ਫਿਰ ਬਦਲ ਜਾਂਦੀਆਂ ਨੇ, ਤੇ ਉਹ ਤੁਸੀਂ ਕਿੱਦਾਂ ਚੇਂਜਸ ਲੈ ਕੇ ਆਏ?
ਟਫ ਸੀਗਾ ਜੀ, ਪਰ ਜਦੋਂ ਤੁਸੀਂ ਕਿਸੇ ਚੀਜ਼ ਨੂੰ ਕਰਨ ਦਾ ਮਨ ਬਣਾ ਲੈਂਦੇ ਹੋ, ਫਿਰ ਕੋਈ ਵੀ ਚੀਜ਼ ਔਖੀ ਨਹੀਂ ਲੱਗਦੀ ਹੈਗੀ। ਸੋ ਕਿਉਂਕਿ ਟਾਈਮ ਪੀਰੀਅਡ ਹੁਣ ਦੇਖੋ, ਇਹ ਵੀ ਇੱਕ ਕੋਈ ਸਾਇੰਸ ਤਾਂ ਹੈ ਨਹੀਂ ਗੀ, ਮਤਲਬ ਜਾਦੂ ਤਾਂ ਹੈ ਨਹੀਂਗਾ ਕਿ ਤੁਸੀਂ ਅੱਜ ਮੋਟੇ ਹੋ, ਕੱਲ੍ਹ ਨੂੰ ਪਤਲਾ ਹੋ ਜਾਓਗੇ। ਪ੍ਰੋਸੈਸ ਦੇ ਲਈ ਟਾਈਮ ਤਾਂ ਚਾਹੀਦਾ ਹੈ ਨਾ, ਜਿੰਨੀ ਮਰਜ਼ੀ ਡੈਡੀਕੇਸ਼ਨ ਲਾ ਲਓ। ਸੋ ਉਹ ਇੱਕ ਚੈਲੰਜ ਸੀਗਾ, ਕਿਉਂਕਿ ਸਾਡਾ ਫਿਲਮ ਅਸੀਂ 35-40 ਦਿਨਾਂ ਦੇ ਵਿੱਚ ਕੰਪਲੀਟ ਕਰਨੀ ਸੀਗੀ, ਤੇ ਹੁਣ ਅਲੱਗ-ਅਲੱਗ ਕਿਰਦਾਰਾਂ ਦੀ ਅਲੱਗ-ਅਲੱਗ ਜਰਨੀ ਹੈਗੀ ਹੈ, ਉਹਦੇ ਲਈ ਟਾਈਮ ਤਾਂ ਚਾਹੀਦਾ ਹੈਗਾ, ਹੈ ਨਾ। ਪਰ ਉਹ ਹੈ ਵੀ ਉਹ ਟਾਈਮ ਘੱਟ ਸੀਗਾ, ਤਾਂ ਕਰਕੇ ਮਿਹਨਤ ਜ਼ਿਆਦਾ ਕਰਨੀ ਪਈ। ਪਰ ਜਦੋਂ ਹੁਣ ਰਿਜ਼ਲਟ ਦੇਖਿਆ ਤਾਂ ਖੁਸ਼ੀ ਹੁੰਦੀ ਹੈ ਜੀ ਵੀ ਹਾਂ, ਅਸੀਂ ਉਸ ਆਪਣੀ ਉਸ ਕੋਸ਼ਿਸ਼ ਦੇ ਵਿੱਚ ਕਾਮਯਾਬ ਰਹੇ।
Thank you so much sir, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। I hope ਇਹ ਮੂਵੀ ਸੁਪਰ ਡੁਪਰ ਹਿੱਟ ਜਾਏ ਤੇ ਅਸੀਂ ਤੁਹਾਡੇ ਨਾਲ ਇੱਦਾਂ ਹੀ ਗੱਲਾਂ ਬਾਤਾਂ ਕਰਦੇ ਰਹੀਏ।
Thank you ਜੀ, thank you, thank you, thank you.